ਸੇਫਟੀ ਨੋਰਮਸ ਨੇ, ਉਹਨਾਂ ਨੂੰ ਰੱਬ ਭਰੋਸੇ ਛੱਡਿਆ ਗਿਆ। ਤੁਸੀਂ ਦੇਖੋ, ਇਸ ਪੂਰੀ ਮੰਡੀ ਦੇ ਵਿੱਚ ਹਲੇ ਤੱਕ ਤੁਹਾਨੂੰ ਕਿਤੇ ਵੀ ਕੋਈ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ ਉਹ ਨਜ਼ਰ ਨਹੀਂ ਆਊਗੀ। ਚਾਲੀ ਦੁਕਾਨਾਂ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ, ਲੇਕਿਨ ਫਾਇਰ ਬ੍ਰਿਗੇਡ ਦੀ ਕੋਈ ਗੱਡੀ ਇੱਕ ਜਿਹੜੀ ਆ ਨਜ਼ਰ ਨਹੀਂ ਆਊਗੀ। ਇਸ ਤੋਂ ਖਾਲੀ ਨਜ਼ਰ ਆਉਣਗੀਆਂ, ਨਾ ਤਾਂ ਇਹ 'ਚ ਪਾਣੀ ਹੈਗਾ ਤੇ ਨਾ ਹੀ ਇਹਦੇ ਵਿੱਚ ਜਿਹੜਾ ਉਹ ਰੇਤਾ ਹੈਗਾ। ਚਾਰ ਦੀ ਚਾਰ ਬਾਲਟੀਆਂ ਜਿਹੜੀਆਂ ਖਾਲੀ ਤੁਹਾਨੂੰ ਨਜ਼ਰ ਆਉਣਗੀਆਂ। ਛੋਟੀ ਜਿਹੀ ਚਿੰਗਾਰੀ ਜਿਹੜਾ ਸਭ ਕੁਝ ਇੱਥੇ ਤਬਾਹ ਕਰ ਸਕਦੀ ਆ, ਲੇਕਿਨ ਕੁਝ ਲੋਕਾਂ ਨੇ ਛੋਟੇ ਛੋਟੇ ਡਰਮ ਇੱਥੇ ਪਾਣੀ ਦੇ ਜ਼ਰੂਰ ਲਾਏ ਹੋਏ ਨੇ, ਲੇਕਿਨ ਬਹੁਤੀਆਂ ਜਿਹੜੀਆਂ ਦੁਕਾਨਾਂ ਨੇ ਉਹ ਤੁਹਾਨੂੰ ਇਸ ਵੇਲੇ ਖਾਲੀ ਜਿਹੜੀਆਂ ਨੇ ਉਹ ਨਜ਼ਰ ਆਉਣਗੀ। ਜਿਵੇਂ ਕਿ ਇਹ ਦੁਕਾਨ ਤੁਸੀਂ ਦੇਖ ਸਕਦੇ ਹੋ, ਇਹਦੇ ਸਾਹਮਣੇ ਤੁਹਾਨੂੰ ਕੋਈ ਸੇਫਟੀ ਇਕਵਿਪਮੈਂਟ, ਕੋਈ ਸਿਲੰਡਰ, ਕੋਈ ਪਾਣੀ ਦੀ ਬੋਤਲ, ਕੋਈ ਰੇਤੇ ਦੀ ਬਾਲਟੀ, ਕੋਈ ਕੁਝ ਤੁਹਾਨੂੰ ਜਿਹੜਾ ਉਹ ਨਜ਼ਰ ਨਹੀਂ ਆਏਗਾ। ਤੇ the city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਦੀਵਾਲੀ ਨੂੰ ਮਹਿਜ਼ ਚੰਦ ਦਿਨ ਬਾਕੀ ਨੇ, ਲੇਕਿਨ ਉਸ ਤੋਂ ਪਹਿਲਾਂ ਹੀ ਲੁਧਿਆਣੇ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਡਰਾ ਪਟਾਕਿਆਂ ਦੀ ਦੁਕਾਨਾਂ ਨੂੰ ਲੈ ਕੇ ਕੱਢਿਆ ਜਾਂਦਾ, ਉਸ ਤੋਂ ਬਾਅਦ ਜਿਹੜੀਆਂ ਚਾਲੀ ਦੁਕਾਨਾਂ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ ਜਿਹੜੀਆਂ ਪ੍ਰੋਪਰ ਲੱਗ ਚੁੱਕੀਆਂ ਨੇ ਤੇ ਹੁਣ ਜਿਹੜਾ ਦੀਵਾਲੀ ਤੱਕ ਪਟਾਕਿਆਂ ਦਾ ਵਪਾਰ ਇੱਥੋਂ ਹੁੰਦਾ ਹੋਇਆ ਨਜ਼ਰ ਆਊਗਾ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਨਗਰ ਨਿਗਮ ਹਰ ਸਾਲ ਪਟਾਕਿਆਂ ਨੂੰ ਲੈ ਕੇ ਜਿਹੜਾ ਡਰਾ ਕੱਢਦਾ, ਲੁਧਿਆਣਾ ਦੀਆਂ ਵੱਖ-ਵੱਖ ਥਾਵਾਂ ਤੇ ਜਿਹੜੀਆਂ ਟੈਂਪਰੇਰੀ ਸ਼ਾਪਸ ਨੇ ਅਲਾਟ ਕੀਤਾ ਜਾਂਦੀਆਂ ਨੇ, ਤਾਂ ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ ਵੀ ਚਾਲੀਆਂ ਦੁਕਾਨਾਂ ਬਣਾਈਆਂ ਗਈਆਂ। ਲੇਕਿਨ ਖਬਰ ਇਹ ਨਹੀਂ ਆ, ਖਬਰ ਇਹ ਆ ਕਿ ਜਿਹੜੇ ਸੇਫਟੀ ਨੋਰਮਸ ਨੇ ਉਹਨਾਂ ਨੂੰ ਰੱਬ ਭਰੋਸੇ ਛੱਡਿਆ ਗਿਆ। ਤੁਸੀਂ ਦੇਖੋ, ਇਸ ਪੂਰੀ ਮੰਡੀ ਦੇ ਵਿੱਚ ਹਲੇ ਤੱਕ ਤੁਹਾਨੂੰ ਕਿਤੇ ਵੀ ਕੋਈ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ ਉਹ ਨਜ਼ਰ ਨਹੀਂ ਆਊਗੀ। ਚਾਲੀ ਦੁਕਾਨਾਂ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ, ਲੇਕਿਨ ਫਾਇਰ ਬ੍ਰਿਗੇਡ ਦੀ ਕੋਈ ਗੱਡੀ ਇੱਕ ਜਿਹੜੀ ਆ ਨਜ਼ਰ ਨਹੀਂ ਆਊਗੀ। ਇਸ ਤੋਂ ਖਾਲੀ ਨਜ਼ਰ ਆਉਣਗੀਆਂ, ਨਾ ਤਾਂ ਇਹ 'ਚ ਪਾਣੀ ਹੈਗਾ ਤੇ ਨਾ ਹੀ ਇਹਦੇ ਵਿੱਚ ਜਿਹੜਾ ਉਹ ਰੇਤਾ ਹੈਗਾ। ਚਾਰ ਦੀ ਚਾਰ ਬਾਲਟੀਆਂ ਜਿਹੜੀਆਂ ਖਾਲੀ ਤੁਹਾਨੂੰ ਨਜ਼ਰ ਆਉਣਗੀਆਂ। ਹਾਲਾਂਕਿ ਕੁਝ ਲੋਕਾਂ ਨੇ ਜ਼ਰੂਰ ਆਪਣੀ ਸ਼ਾਪ ਦੇ ਅੱਗੇ ਜਿਹੜੇ ਛੋਟੇ ਛੋਟੇ ਡਰਮ ਉਹ ਰੱਖੇ ਹੋਏ ਨੇ, ਇਹ 'ਚ ਪਾਣੀ ਭਰਿਆ ਹੋਇਆ, ਲੇਕਿਨ ਇਹਨਾਂ ਬਾਲਟੀਆਂ ਦੇ ਵਿੱਚ ਕੁਝ ਵੀ ਜਿਹੜਾ ਉਹ ਨਹੀਂ ਹੈਗਾ। ਇਸ ਤੋਂ ਇਲਾਵਾ ਇਹ ਸਿਲੰਡਰ ਜਿਹੜੇ ਨੇ ਇਹ ਰੱਖੇ ਹੋਏ ਨੇ, ਲੇਕਿਨ ਇਹਨਾਂ ਦਾ ਇਹ ਨਹੀਂ ਪਤਾ ਕਿ ਇਹ ਜਿਹੜੇ ਨੇ ਐਕਸਪਾਇਰ ਨੇ ਕਿ ਹਲੇ ਇਹਨਾਂ ਦੀ ਡੇਟ ਬਚੀ ਹੋਈ ਹੈ। ਲੇਕਿਨ ਵੱਡੀ ਅਣਗਹਿਲੀ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀ ਕੋਈ ਗੱਡੀ ਜਿਹੜੀ ਹੈ ਇਸ ਵੇਲੇ ਇੱਥੇ ਨਹੀਂ ਹੈਗੀ। ਤੁਹਾਨੂੰ ਦੱਸ ਦਈਏ ਕਿ ਪਟਾਕਿਆਂ ਦਾ ਜਿਹੜਾ ਕਾਰੋਬਾਰ ਆ ਉਹ ਬਹੁਤ, ਤੁਸੀਂ ਉਸ ਨੂੰ ਜਿਹੜਾ ਖਤਰਨਾਕ ਲੈਵਲ ਤੇ ਮੰਨ ਸਕਦੇ ਹੋ ਕਿ ਇੱਕ ਛੋਟੀ ਜਿਹੀ ਚਿੰਗਾਰੀ ਜਿਹੜਾ ਸਭ ਕੁਝ ਇੱਥੇ ਤਬਾਹ ਕਰ ਸਕਦੀ ਆ। ਲੇਕਿਨ ਕੁਝ ਲੋਕਾਂ ਨੇ ਛੋਟੇ ਛੋਟੇ ਡਰਮ ਇੱਥੇ ਪਾਣੀ ਦੇ ਜ਼ਰੂਰ ਲਾਏ ਹੋਏ ਨੇ, ਲੇਕਿਨ ਬਹੁਤੀਆਂ ਜਿਹੜੀਆਂ ਦੁਕਾਨਾਂ ਨੇ ਉਹ ਤੁਹਾਨੂੰ ਇਸ ਵੇਲੇ ਖਾਲੀ ਜਿਹੜੀਆਂ ਨੇ ਉਹ ਨਜ਼ਰ ਆਉਣਗੀ। ਜਿਵੇਂ ਕਿ ਇਹ ਦੁਕਾਨ ਤੁਸੀਂ ਦੇਖ ਸਕਦੇ ਹੋ, ਇਹਦੇ ਸਾਹਮਣੇ ਤੁਹਾਨੂੰ ਕੋਈ ਸੇਫਟੀ ਇਕਵਿਪਮੈਂਟ, ਕੋਈ ਸਿਲੰਡਰ, ਕੋਈ ਪਾਣੀ ਦੀ ਬੋਤਲ, ਕੋਈ ਰੇਤੇ ਦੀ ਬਾਲਟੀ, ਕੋਈ ਕੁਝ ਤੁਹਾਨੂੰ ਜਿਹੜਾ ਉਹ ਨਜ਼ਰ ਨਹੀਂ ਆਏਗਾ। ਤਾਂ ਇਸੇ ਤਰੀਕੇ ਦੇ ਨਾਲ ਜਿਹੜੀਆਂ ਬਹੁਤੀਆਂ ਦੁਕਾਨਾਂ ਨੇ ਉਹਨਾਂ ਨੇ ਸੇਫਟੀ ਨੋਰਮਸ ਨੂੰ ਰੱਬ ਦੇ ਭਰੋਸੇ ਜਿਹੜਾ ਇਸ ਵੇਲੇ ਛੱਡਿਆ ਹੋਇਆ। ਲੁਧਿਆਣਾ ਪ੍ਰਸ਼ਾਸਨ ਲਗਾਤਾਰ ਇਹ ਅਪੀਲ ਕਰਦਾ ਵਾ ਕਿ ਜਿਹੜੀ ਸੇਫਟੀ ਦੀ ਜ਼ਿੰਮੇਵਾਰੀ ਆ ਉਹ ਕਿਤੇ ਨਾ ਕਿਤੇ ਲੋਕਾਂ ਦੀ ਬਣਦੀ ਆ, ਜਿੰਨੇ ਲੋਕਾਂ ਨੇ ਇੱਥੇ ਜਿਹੜੀਆਂ ਦੁਕਾਨਾਂ ਲਈਆਂ ਹੋਈਆਂ ਨੇ ਉਹਨਾਂ ਦੀ ਬਣਦੀ ਆ, ਲੇਕਿਨ ਉਸ ਤੋਂ ਬਾਵਜੂਦ ਜਿਹੜਾ ਸੇਫਟੀ ਵੱਲ ਧਿਆਨ ਇੱਥੇ ਉਹ ਨਹੀਂ ਦਿੱਤਾ ਜਾ ਰਿਹਾ। ਇੱਕ ਹੋਰ ਮੈਂ ਤੁਹਾਨੂੰ ਦਿਖਾ ਦਿੰਦਾ, ਤੁਹਾਨੂੰ ਫਾਇਰ ਬ੍ਰਿਗੇਡ ਦੀਆਂ ਬਾਲਟੀਆਂ ਨਜ਼ਰ ਆਉਣਗੀਆਂ। ਸਾਰੀਆਂ ਬਾਲਟੀਆਂ ਖਾਲੀਆਂ ਨੇ, ਨਾ ਇਹਨਾਂ 'ਚ ਰੇਤਾ ਹੈਗਾ, ਨਾ ਇਹਨਾਂ 'ਚ ਕੋਈ ਪਾਣੀ ਹੈਗਾ। ਰੱਬ ਨਾ ਕਰੇ ਜੇਕਰ ਕੋਈ ਘਟਨਾ ਹੁੰਦੀਆਂ ਨੇ ਤਾਂ ਫਿਰ ਤੁਸੀਂ ਸਮਝ ਸਕਦੇ ਹੋ ਕਿ ਅੱਗ ਜਿਹੜੀ ਆ ਇਹ ਹੱਥ ਤੋਂ ਬੁਝਾਉਣਗੇ ਜਾਂ ਫਿਰ ਕਿਤੇ ਤੋਂ ਬੁਝਾਉਣਗੇ, ਤੁਸੀਂ ਆਪ ਅੰਦਾਜ਼ਾ ਜਿਹੜਾ ਇਸ ਵੇਲੇ ਲਾ ਸਕਦੇ ਹੋ। ਲੇਕਿਨ ਦੁਕਾਨਾਂ ਜਿਹੜੀਆਂ ਨੇ ਪੂਰੇ ਤਰੀਕੇ ਦੇ ਨਾਲ ਸੱਜ ਕੇ ਇਸ ਵੇਲੇ ਉਹ ਤਿਆਰ ਹੋ ਚੁੱਕੀਆਂ ਨੇ, ਮਾਲ ਜਿਹੜਾ ਪ੍ਰੋਪਰ ਸਾਰਾ ਆ ਚੁੱਕਿਆ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਲੇਕਿਨ ਜੇਕਰ ਕਿਸੇ ਚੀਜ਼ ਦੀ ਕਮੀ ਆ ਤਾਂ ਉਹ ਸਿਰਫ ਔਰ ਸਿਰਫ ਸੇਫਟੀ ਨੋਰਮਸ ਜਿਹੜੇ ਨੇ, ਉਹ ਤੁਸੀਂ ਇੱਥੇ ਕਹਿ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀਆਂ ਇੱਥੇ ਹੋਣੀ ਚਾਹੀਦੀਆਂ ਸੀਗੀਆਂ, ਉਹ ਫਾਇਰ ਬ੍ਰਿਗੇਡ ਦੀ ਗੱਡੀਆਂ ਇੱਥੇ ਇਸ ਵੇਲੇ ਮੌਜੂਦ ਨਹੀਂ ਹੈਗੀ। ਤੇ ਜਿਹੜੇ ਤੁਸੀਂ ਦੇਖੋ, ਜਿੰਨੀਆਂ ਤੁਹਾਨੂੰ ਨ- ਦੁਕਾਨਾਂ ਇਸ ਵੇਲੇ ਨਜ਼ਰ ਆ ਰਹੀਆਂ ਨੇ, ਉਹਨਾਂ ਦੁਕਾਨਾਂ ਨੇ ਕੋਈ ਵੀ ਜਿਹੜਾ ਸੇਫਟੀ ਦਾ ਇੰਤਜ਼ਾਮ ਆ ਉਹ ਨਹੀਂ ਕੀਤਾ ਹੋਇਆ। ਨਾ ਕਿਤੇ ਤੁਹਾਨੂੰ ਸਿਲੰਡਰ ਜਿਹੜਾ ਉਹ ਨਜ਼ਰ ਆਊਗਾ, ਨਾ ਹੀ ਕਿਤੇ ਜਿਹੜਾ ਸੇਫਟੀ ਨੋਰਮਸ ਨੇ, ਹੋਰ ਜਿਹੜੀਆਂ ਬਾਲਟੀਆਂ ਨੇ ਉਹ ਤੁਹਾਨੂੰ ਨਜ਼ਰ ਆਉਣਗੀਆਂ। ਦੁਕਾਨਾਂ ਜਿਹੜੀਆਂ ਨੇ ਤੁਹਾਨੂੰ ਨਜ਼ਰ ਆਉਣਗੀਆਂ। ਲਗਭਗ ਚਾਲੀ ਦੁਕਾਨਾਂ ਜਿਹੜੀਆਂ ਨੇ ਇਸ ਲੁਧਿਆਣਾ ਦੀ ਇਸ ਦਾਣਾ ਮੰਡੀ ਦੇ ਵਿੱਚ ਅਲੋਟ ਕੀਤੀਆਂ ਗਈਆਂ ਕਿ ਲੋਕ ਜਿਹੜੇ ਨੇ ਇੱਥੇ ਆ ਕੇ ਉਹ ਆਪਣਾ ਜਿਹੜਾ ਕਾਰੋਬਾਰ ਨੇ ਉਹ ਕਰ ਸਕਦੇ ਨੇ, ਪਟਾਕੇ ਜਿਹੜੇ ਨੇ ਉਹ ਲਾ ਸਕਦੇ ਨੇ। ਤਾਂ ਗੱਲਬਾਤ ਕਰਨ ਦੀ ਵੀ ਜਿਹੜੀ ਆ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਮੌਜੂਦ ਨੇ। ਭਾਈ, ਤੁਸੀਂ ਕੋਈ ਬਾਲਟੀ ਵਗੈਰਾ, ਕੋਈ ਪਾਣੀ ਦਾ ਕੁਛ ਨਹੀਂ ਰੱਖਿਆ ਇੱਥੇ, ਸੇਫਟੀ ਨੋਰਮਸ ਵਗੈਰਾ?
ਰੱਖਿਆ ਹੋਇਆ ਯਾਰ, ਨੀਚੇ ਰੱਖਿਆ ਹੋਇਆ।
ਤਾਂ ਯਾਰ ਤਾਂ ਨਹੀਂ ਨਾ।
ਇਹ ਰਿਹਾ ਪਾਣੀ ਭਰਾ, ਪਾਣੀ ਵੀ ਪਿਆ, ਬਾਲਟੀ ਵੀ।
ਤੇ ਸਿਲੰਡਰ ਕਿੱਥੇ ਆ ਜੇ ਬੁਝਾਉਣਾ ਤਾਂ?
ਇਹ ਪਿਆ ਸਿਲੰਡਰ ਪਏ।
ਇਹ ਸਿਲੰਡਰ ਜਿਹੜੇ ਨੇ ਇਹ ਰੱਖੇ ਹੋਏ ਨੇ ਇਹਨਾਂ ਨੇ ਇੱਥੇ, ਤੇ ਪਾਣੀ ਦੀ ਜਿਹੜੀ ਬਾਲਟੀ ਆ ਉਹ ਤੁਹਾਨੂੰ ਬਾਹਰ ਦਿਖਾ ਦਿੰਦੇ ਆ ਕਿ ਜੇਕਰ ਲੋੜ ਪੈਂਦੀ ਆ, ਜੇਕਰ ਥੋੜੀ ਬਹੁਤੀ ਉਹ। ਹਾਂਜੀ, ਓਕੇ।
ਹਾਂਜੀ।
ਫਾਇਰ ਬ੍ਰਿਗੇਡ ਦੀ ਗੱਡੀ ਹੈਗੀ ਹੈ? ਪ੍ਰਸ਼ਾਸਨ ਨੇ ਭੇਜੀ ਹੈ?
ਉਹ ਤਾਂ ਤੁਹਾਡੇ ਕੋਲ ਆਊਗੀ, ਉਹ ਤੁਹਾਡੇ ਕੋਲ ਭੇਜੂਗੇ, ਉਹ ਪ੍ਰਸ਼ਾਸਨ ਭੇਜੂਗੀ ਸਰ।
ਹਲੇ ਤੱਕ ਨਹੀਂ ਆਈ।
ਇਹਦਾ ਲੋੜ ਨਹੀਂ ਆਈ, ਨਹੀਂ ਅਜੇ ਤੱਕ ਦਿਖੀ ਨਹੀਂ ਸਾਨੂੰ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆ ਉਹ ਹਲੇ ਤੱਕ ਜਿਹੜੀ ਇੱਥੇ ਨਹੀਂ ਆਈ, ਲੇਕਿਨ ਬਹੁਤੀਆਂ ਜਿਹੜੀਆਂ ਦੁਕਾਨਾਂ ਨੇ ਉਹ ਇਸ ਵੇਲੇ ਜਿਹੜੀਆਂ ਨੇ ਸੇਫਟੀ ਨੋਰਮਸ ਨੂੰ ਰੱਬ ਭਰੋਸੇ ਛੱਡਦੀਆਂ ਹੋਈਆਂ ਉਹ ਨਜ਼ਰ ਆ ਰਹੀਆਂ ਨੇ। ਹਾਂਜੀ, ਤੁਹਾਡੇ ਸਿਲੰਡਰ ਕਿੱਥੇ ਨੇ?
ਸਿਲੰਡਰ ਭਾਜੀ ਅੰਦਰ ਪਏ ਆਪਣੇ।
ਅੰਦਰ ਪਏ ਹੋਏ ਨੇ। ਕਿੰਨੇ ਸਿਲੰਡਰ ਰੱਖੇ ਨੇ?
ਆਪਾਂ ਚਾਰ ਹੈ ਭਾਜੀ।
ਚਾਰ ਨੇ। ਫਾਇਰ ਬ੍ਰਿਗੇਡ ਆ ਗਈ ਇੱਥੇ ਕਿ ਨਹੀਂ?
ਹਾਂਜੀ ਹਾਂਜੀ ਆਈ।
ਫਾਇਰ ਬ੍ਰਿਗੇਡ ਦੀ ਗੱਡੀ ਆਈ ਹੈ ਕਿ ਨਹੀਂ ਪ੍ਰਸ਼ਾਸਨ ਵੱਲੋਂ?
ਆਈ ਹੈ ਭਾਜੀ, ਹੈ ਭਾਈ ਬੇਟੇ ਗੱਡੀ।
ਹੈ ਕਿੱਥੇ ਆ?
ਹਾਂਜੀ। ਉਹ ਚਲੇ ਗਈ ਆ ਕੇ, ਹੁਣ ਤਾਂ ਗੇੜਾ ਮਾਰ ਕੇ।
ਇੱਥੇ ਚਾਲੀ ਦੁਕਾਨਾਂ ਲੱਗੀਆਂ ਹੋਈਆਂ ਪਟਾਕੇ ਦੀ, ਉਹ ਗੇੜਾ ਮਾਰਨ ਵਾਸਤੇ ਹੈ ਕਿ ਇੱਥੇ ਖੜਨ ਵਾਸਤੇ ਹੈ?
ਪਾਣੀ ਭਾਜੀ, ਉਹ ਪਾਣੀ ਭਰ ਕੇ ਗਈ ਆ ਤੇ ਗੱਡੀ ਆ ਗਈ।
ਪਾਣੀ ਭਰ ਕੇ ਚਲੀ ਗਈ ਬਸ, ਤੇ ਅੱਧੇ ਵਾਲੇ ਤਾਂ ਪਾਣੀ ਵੀ ਨਹੀਂ ਭਰਿਆ ਹੋਇਆ।
ਹਾਂਜੀ। ਉਹ ਅੱਗੇ ਉਹਨੇ ਹੁਣ ਡਰਮ ਹੁਣ ਲਾਏ ਨਾ ਉਹਨਾਂ ਨੇ, ਤਾਂ ਕਰਕੇ ਆ।
ਹੂੰ ਕੋਈ ਕੁਝ ਕਹਿ ਨਹੀਂ ਰਿਹਾ ਇੱਥੇ ਬਈ ਸੇਫਟੀ ਨੋਰਮਸ ਜਿਹੜੇ ਨੇ ਰੱਬ ਭਰੋਸੇ ਛੱਡੇ ਹੋਏ ਨੇ। ਚੈਕਿੰਗ ਵਗੈਰਾ ਆਈ ਹੈ ਕੋਈ?
ਚੈਕਿੰਗ ਭਾਜੀ ਆਉਂਦੇ ਆ, ਚੈਕਿੰਗ ਕਰਦੇ ਆ, ਪੁਲਿਸ ਵਾਲੇ ਆ ਰਹੇ ਆ, ਆਪਣੇ ਚੈਕਿੰਗ ਕਰਦੇ ਪਏ ਆ।
ਹੂੰ ਕੁਝ ਕਹਿ ਨਹੀਂ ਰਹੇ ਤੁਹਾਨੂੰ?
ਐਸੀ ਨਹੀਂ ਨਹੀਂ, ਹਾਂਜੀ, ਚੈਕਿੰਗ ਕਰਦੇ ਪੂਰੀ।
ਤਾਂ ਇੱਕ ਵਾਰ ਫਿਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਲੁਧਿਆਣਾ ਦਾਣਾ ਮੰਡੀ ਦੇ ਵਿੱਚ, ਜਿੱਥੇ ਪਟਾਕੇ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਲੱਗ ਕੇ ਇੱਥੇ ਤਿਆਰ ਹੋ ਚੁੱਕੀਆਂ ਨੇ। ਤੇ ਹੁਣ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਲਗਭਗ ਇੱਥੋਂ ਹੀ ਜਿਹੜੇ ਪਟਾਕੇ ਦੀ ਤੁਸੀਂ ਸਪਲਾਈ ਕਹਿ ਸਕਦੇ ਹੋ, ਇੱਥੋਂ ਹੀ ਦਿੱਤੀ ਜਾਏਗੀ। ਲੋਕ ਜਿਹੜੇ ਨੇ ਭਾਵੇਂ ਘਰ 'ਚ ਚਲਾਉਣ ਵਾਲੇ ਨੇ ਜਾਂ ਜਿਨ੍ਹਾਂ ਨੇ ਛੋਟੀ ਛੋਟੀ ਦੁਕਾਨਾਂ, ਛੋਟੇ ਛੋਟੇ ਸਟਾਲ ਲਾਣੇ ਨੇ, ਉਹ ਸਾਰੇ ਇੱਥੋਂ ਹੀ ਖਰੀਦਦੇ ਹੋਏ ਨਜ਼ਰ ਆਉਣਗੇ। ਲੇਕਿਨ ਇੱਕਾ ਦੁੱਕਾ ਤੁਸੀਂ ਕਹਿ ਸਕਦੇ ਹੋ ਜਿਹਨੇ ਪਾਣੀ ਦਾ ਜਿਹੜਾ ਤੁਸੀਂ ਕਹੋ ਇੱਕ ਛੋਟਾ ਜਿਹਾ ਉਹ ਡਰਮ ਭਰ ਕੇ ਰੱਖਿਆ ਹੋਇਆ ਜਾਂ ਇੱਕ ਦੋ ਸਿਲੰਡਰ ਰੱਖੇ ਹੋਏ ਨੇ, ਉਹਨਾਂ ਦਾ ਇਹ ਵੀ ਨਹੀਂ ਪਤਾ ਕਿ ਡੇਟ ਐਕਸਪਾਇਰੀ ਆ ਜਾਂ ਫਿਰ ਸਹੀ ਉਹਨਾਂ ਦੀ ਡੇਟ ਹੈਗੀ ਆ। ਲੇਕਿਨ ਫਿਲਹਾਲ ਤੁਸੀਂ ਦੇਖੋ ਚਾਲੀ ਦੀਆਂ ਚਾਲੀ ਦੁਕਾਨਾਂ ਜਿਹੜੀਆਂ ਨੇ ਲੁਧਿਆਣਾ ਦਾਣਾ ਮੰਡੀ ਦੇ ਵਿੱਚ ਉਹ ਲੱਗ ਕੇ ਲਗਭਗ ਤਿਆਰ ਜਿਹੜੀਆਂ ਨੇ ਇੱਥੇ ਹੋ ਚੁੱਕੀਆਂ ਨੇ। ਲੇਕਿਨ ਇਸ ਪੂਰੇ ਸਟ੍ਰੈਚ ਦੇ ਵਿੱਚ ਕਿਤੇ ਵੀ ਤੁਹਾਨੂੰ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆ ਉਹ ਨਜ਼ਰ ਨਹੀਂ ਆਊਗੀ। ਅਸੀਂ ਇੱਕ ਦੁਕਾਨਦਾਰ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਗੱਡੀ ਆਈ ਸੀ, ਪਾਣੀ ਭਰ ਕੇ ਚਲੀ ਗਈ, ਹੁਣ ਦੁਬਾਰਾ ਕਦੋਂ ਆਊਗੀ ਕਦੋਂ ਨਹੀਂ ਆਊਗੀ ਕੋਈ ਪਤਾ ਨਹੀਂ। ਤਾਂ ਰੱਬ ਭਰੋਸੇ ਜਿਹੜਾ ਇਸ ਵੇਲੇ ਜਿਹੜੇ ਸੇਫਟੀ ਨੋਰਮਸ ਨੇ ਉਹਨਾਂ ਨੂੰ ਰੱਖਿਆ ਹੋਇਆ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ ਸਿਟੀ ਹੈਡਲਾਈਨ ਦੇ ਨਾਲ।